ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹਾ ਮੈਸੇਜ ਸ਼ੇਅਰ ਕਰਨ ਜਾ ਰਿਹਾ ਹਾਂ ਜੋ ਤੁਹਾਡੀ ਲਾਈਫ ਬਦਲ ਸਕਦਾ ਹੈ। ਜੇ ਤੁਸੀਂ ਸੋਚ ਰਹੇ ਹੋ ਕਿ ਤੁਹਾਡੇ ਕੋਲ ਵਧੀਆ ਮੋਬਾਈਲ ਨਹੀਂ, ਵਧੀਆ ਕੈਮਰਾ ਨਹੀਂ, ਕੋਈ ਵਧੀਆ ਸਟੂਡੀਓ ਨਹੀਂ ਜਾਂ ਟਾਈਮ ਨਹੀਂ ਹੈ ਜਾਂ ਤੁਹਾਨੂੰ ਕੋਈ ਸਪੋਰਟ ਨਹੀਂ, ਤਾਂ ਯਾਦ ਰੱਖੋ, ਸਫਲਤਾ ਲਈ ਸਭ ਤੋਂ ਵੱਡਾ ਹਥਿਆਰ ਤੁਹਾਡੀ ਸੋਚ ਹੈ। ਜਦੋਂ ਤੁਸੀਂ ਸ਼ੁਰੂ ਕਰ ਦਿੰਦੇ ਹੋ, ਰਾਹ ਆਪਣੇ ਆਪ ਬਣਨਾ ਸ਼ੁਰੂ ਹੋ ਜਾਂਦਾ ਹੈ। ਹਰ ਇੱਕ ਵੱਡਾ ਸਫ਼ਰ ਇੱਕ ਛੋਟੀ ਜਿਹੀ ਸ਼ੁਰੂਆਤ ਨਾਲ ਹੀ ਹੁੰਦਾ ਹੈ। ਜੇ ਤੁਸੀਂ ਪਹਿਲਾ ਕਦਮ ਹੀ ਨਹੀਂ ਚੁੱਕਦੇ ਤਾਂ ਮੰਜ਼ਿਲ ਕਦੇ ਵੀ ਨਹੀਂ ਮਿਲਦੀ। ਕਈ ਲੋਕ ਸੋਚਦੇ ਰਹਿੰਦੇ ਨੇ, ਪਲਾਨ ਬਣਾਉਂਦੇ ਰਹਿੰਦੇ ਨੇ, ਪਰ ਕਰਦੇ ਕੁਝ ਵੀ ਨਹੀਂ। ਸੱਚ ਇਹ ਹੈ ਕਿ ਜਿਹੜਾ ਬੰਦਾ ਇੱਕ ਵਾਰ ਸ਼ੁਰੂ ਕਰ ਲੈਂਦਾ ਹੈ, ਉਹੀ ਆਪਣੇ ਸੁਪਨੇ ਪੂਰੇ ਕਰਦਾ ਹੈ। ਇਸ ਲਈ ਆਪਣੇ ਮਨ ਵਿੱਚ ਬੈਠੇ ਡਰ, ਸ਼ੱਕ ਅਤੇ ਆਲਸ ਨੂੰ ਤੁਰੰਤ ਦੂਰ ਕਰੋ। ਅੱਜ ਹੀ ਸ਼ੁਰੂ ਕਰੋ। ਕੋਈ ਵੀ ਚੀਜ਼ ਇੱਕ ਦਿਨ ਵਿੱਚ ਹੀ ਨਹੀਂ ਮਿਲਦੀ। ਸਫਲਤਾ ਹਾਸਲ ਕਰਨ ਲਈ ਸਮਾਂ, ਧੀਰਜ ਅਤੇ ਲਗਾਤਾਰ ਮਿਹਨਤ ਦੀ ਲੋੜ ਹੁੰਦੀ ਹੈ। ਤੁਹਾਡੇ ਯਤਨ ਛੋਟੇ-ਛੋਟੇ ਹੋ ਸਕਦੇ ਹਨ, ਪਰ ਜਦੋਂ ਤੁਸੀਂ ਉਹਨਾਂ ਨੂੰ ਰੈਗੂਲਰ ਕਰਦੇ ਹੋ ਤਾਂ ਉਹੀ ਛੋਟੇ ਕਦਮ ਵੱਡੇ ਨਤੀਜੇ ਲੈ ਕੇ ਆਉਂਦੇ ਹਨ। ਕੰਸਿਸਟੈਂਸੀ ਉਹ ਤਾਕਤ ਹੈ ਜੋ ਇੱਕ ਆਮ ਇਨਸਾਨ ਨੂੰ ਖਾਸ ਬਣਾ ਦਿੰਦੀ ਹੈ। ਰੋਜ਼ ਕੁਝ ਨਵਾਂ ਕਰੋ, ਰੋਜ਼ ਕੁਝ ਸਿੱਖੋ ਤੇ ਰੋਜ਼ ਕੁਝ ਬਣਾਓ। ਜਿਵੇਂ ਦੀ ਤੁਹਾਡੀ ਸੋਚ ਹੈ, ਉਸੇ ਤਰ੍ਹਾਂ ਦੀ ਤੁਹਾਡੀ ਜ਼ਿੰਦਗੀ ਬਣਦੀ ਹੈ। ਜੇ ਤੁਸੀਂ ਹਮੇਸ਼ਾ ਇਹੀ ਸੋਚਦੇ ਰਹੋਗੇ ਕਿ ਮੈਨੂੰ ਕੁਝ ਨਹੀਂ ਆਉਂਦਾ, ਮੈਂ ਕੁਝ ਨਹੀਂ ਕਰ ਸਕਦਾ, ਤਾਂ ਤੁਸੀਂ ਵਾਕਈ ਕੁਝ ਨਹੀਂ ਕਰ ਸਕਦੇ। ਪਰ ਜੇ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਕੇ ਪੋਜ਼ਿਟਿਵ ਸੋਚ ਨਾਲ ਅੱਗੇ ਵਧਦੇ ਹੋ ਤਾਂ ਹਰ ਇੱਕ ਰੁਕਾਵਟ ਆਪਣੇ ਆਪ ਹਟਦੀ ਹੈ। ਸੋਚ ਨੂੰ ਵੱਡਾ ਬਣਾਓ, ਮੰਜ਼ਿਲ ਤੁਹਾਡੇ ਕੋਲ ਆਪਣੇ ਆਪ ਆ ਜਾਵੇਗੀ। ਸਿਰਫ ਸੋਚਣਾ ਕਾਫੀ ਹੀ ਨਹੀਂ, ਉਸ ਲਈ ਤਿਆਰੀ ਵੀ ਕਰਨੀ ਜ਼ਰੂਰੀ ਹੈ। ਆਪਣੇ ਟਾਈਮ ਨੂੰ ਮੈਨੇਜ ਕਰੋ, ਡਿਸਪਲਿਨ ਬਣਾਓ ਤੇ ਆਪਣੀ ਸਕਿੱਲਸ ਤੇ ਕੰਮ ਕਰੋ, ਮਤਲਬ ਕੁਝ ਨਾ ਕੁਝ ਸਿੱਖਣ ਦੀ ਕੋਸ਼ਿਸ਼ ਕਰੋ। ਜਿੰਨਾ ਜ਼ਿਆਦਾ ਤੁਸੀਂ ਆਪਣੇ ਆਪ ਨੂੰ ਸਟਰੋਂਗ ਕਰੋਗੇ, ਉਨੀ ਹੀ ਵੱਡੀਆਂ ਅਪੋਰਚੁਨਿਟੀਜ਼ ਤੁਹਾਡੇ ਸਾਹਮਣੇ ਆਉਣਗੀਆਂ। ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਹਰ ਰੋਜ਼ ਆਪਣੇ ਸੁਪਨਿਆਂ ਦੇ ਲਈ ਕੁਝ ਨਾ ਕੁਝ ਕਰਦੇ ਹਨ। ਤਾਂ ਦੋਸਤੋ, ਯਾਦ ਰੱਖੋ, ਸ਼ੁਰੂਆਤ ਕਰਨੀ ਹੈ ਤਾਂ ਅੱਜ ਹੀ ਕਰੋ। ਧੀਰਜ ਤੇ ਕੰਸਿਸਟੈਂਸੀ ਨਾਲ ਜੁੜੇ ਰਹੋ। ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖੋ। ਆਪਣੇ ਆਪ ਨੂੰ ਹਰ ਰੋਜ਼ ਬਿਹਤਰ ਬਣਾਓ। ਇਹ ਚਾਰ ਗੱਲਾਂ ਤੁਹਾਨੂੰ ਉਹ ਮੰਜ਼ਿਲ ਦੇਣਗੀਆਂ ਜੋ ਤੁਸੀਂ ਸੁਪਨੇ ਵਿੱਚ ਵੀ ਨਹੀਂ ਸੋਚੀ ਹੋਵੇਗੀ। ਤਾਂ ਆਪਣੀ ਜਰਨੀ ਸ਼ੁਰੂ ਕਰੋ ਤੇ ਕਦੇ ਵੀ ਨਾ ਰੁਕੋ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਮੋਟੀਵੇਸ਼ਨ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬਣਾ ਨਾ ਭੁੱਲਣਾ, ਤਾਂ ਕਿ ਜਦੋਂ ਵੀ ਮੈਂ ਕੋਈ ਵੀ ਵੀਡੀਓ ਅਪਲੋਡ ਕਰਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਧੰਨਵਾਦ।